ਆਹ ਦੇਖੋ ਜੀ, ਆਹ ਦੇਖੋ ਜੀ, ਆਹ ਦੇਖੋ, ਦੇਖੋ ਤਸਵੀਰਾਂ। ਬਾਬੇ ਆਪਸ ਚ ਬਾਬੇ ਆਪਸ ਚ ਉਲਝੇ ਆ, ਬਾਬੇ ਆਪਸ ਚ ਉਲਝੇ ਆ। ਗੁਰਦਾਸਪੁਰ ਦੇ ਜੇਲ੍ਹ ਰੋਡ ਦੇ ਉੱਪਰ ਬਾਬੇ ਆਪਸ ਚ ਉਲਝ ਗਏ ਆ, ਬਾਬੇ ਆਪਸ ਚ ਉਲਝੇ ਆ। ਦੇਖੋ ਤਸਵੀਰਾਂ, ਆਹ ਤਸਵੀਰਾਂ ਦੇਖੋ ਤੁਸੀਂ ਬਾਬਿਆਂ ਦੀਆਂ, ਬਾਬਿਆਂ ਦੀ ਪਰੇ ਜਾਏ। ਬਾਬੇ ਆਪਸ ਚ ਉਲਝੇ ਆ, ਬਾਬੇ ਆਪਸ ਚ ਉਲਝ ਗਏ ਵਧਾਈ ਮੰਗਣ ਨੂੰ ਲੈ ਕੇ। ਉਹ ਯਾਰ ਪਰੇ ਹੋ ਤੁਸੀਂ। ਬਾਬੇ ਆਪਸ ਚ ਉਲਝੇ ਆ ਵਧਾਈ ਮੰਗਣ ਨੂੰ ਲੈ ਕੇ, ਇੱਕ ਦੂਜੇ ਦੇ ਉੱਪਰ ਹਮਲਾ ਕੀਤਾ ਆ, ਇੱਕ ਦੂਜੇ ਦੇ ਉੱਪਰ ਹਮਲਾ ਕੀਤਾ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਲਾਈਵ ਲਾਈਵ ਤਸਵੀਰਾਂ ਦੇਖ ਰਹੇ ਹੋ। ਬਾਬਿਆਂ ਨੇ ਇੱਕ ਦੂਜੇ ਦੇ ਉੱਪਰ ਹਮਲਾ ਕੀਤਾ ਆ, ਬਾਬਿਆਂ ਨੇ ਇੱਕ ਦੂਜੇ ਦੇ ਉੱਪਰ ਹਮਲਾ ਕੀਤਾ। ਤਸਵੀਰਾਂ ਦੇਖੋ ਤੁਸੀਂ, ਇੱਕ ਦੂਜੇ ਦੇ ਉੱਪਰ ਹੱਥੀਂ ਪੈ ਰਹੇ ਆ।
ਜਿਹੜੇ ਬੈਠੇ ਛਡਾਈ ਦੋ।
ਪਰੇ ਆ ਤੂੰ, ਤੂੰ ਨਾ ਵਿੱਚ ਜਾ ਉਹਨਾਂ ਦੇ ਆ ਜਾ। ਆ ਦੇਖੋ ਤਸਵੀਰਾਂ ਤੁਸੀਂ, ਬਾਬੇ ਇੱਕ ਦੂਜੇ ਨੂੰ ਮਾਰਦੇ ਨਜ਼ਰ ਆ ਰਹੇ ਆ। ਦੇਖੋ ਤਸਵੀਰਾਂ ਤੁਸੀਂ ਲਾਈਵ, ਇਹ ਬਾਬੇ ਵਧਾਈ ਮੰਗਣ ਨੂੰ ਲੈ ਕੇ ਇੱਕ ਦੂਜੇ ਨੂੰ ਮਾਰਦੇ ਪਏ ਆ। ਲਾਈਵ ਤਸਵੀਰਾਂ। ਗੁੰਡਾਗਰਦੀ ਸ਼ਰੇਆਮ ਹੋ ਰਹੀ ਆ, ਸ਼ਰੇਆਮ ਗੁੰਡਾਗਰਦੀ ਦਾ ਨਾਚ ਕੀਤਾ ਜਾ ਰਿਹਾ, ਸ਼ਰੇਆਮ ਗੁੰਡਾਗਰਦੀ ਜਿਹੜੀ ਕੀਤੀ ਜਾ ਰਹੀ ਹੈ, ਸ਼ਰੇਆਮ ਗੁੰਡਾਗਰਦੀ, ਸ਼ਰੇਆਮ ਗੁੰਡਾਗਰਦੀ, ਬੰਦਾ ਮਾਰਤਾ। ਤਸਵੀਰਾਂ ਦੇਖੋ ਤੁਸੀਂ, ਇਹ ਬਾਬੇ ਦੀ ਦੋ ਪਾਰਟੀਆਂ ਆਪਸ ਚ ਉਲਝੀਆਂ ਆ, ਇਹ ਬਾਬੇ ਦੋ ਪਾਰਟੀਆਂ ਆਪਸ ਚ ਉਲਝੀਆਂ ਆ। ਜੇਲ੍ਹ ਰੋਡ ਦੇ ਉੱਪਰ ਪੁਲਿਸ ਪ੍ਰਸ਼ਾਸਨ ਜੇ ਕੋਈ ਦੇਖਦਾ ਪਿਆ ਤੇ ਆਏ, ਇਹ ਕਿਸੇ ਦੀ ਗੱਲ ਨਹੀਂ ਮੰਨਦੇ। ਇਹਨਾਂ ਨੂੰ ਸਮਝਾਉਣ ਵੀ ਦੇ ਸੀ, ਇਹਨਾਂ ਨੂੰ ਇੱਥੇ ਦੇ ਅਹੁਦੇਦਾਰਾਂ ਨੇ ਬੜਾ ਸਮਝਾਇਆ ਪਰ ਨਹੀਂ ਸਮਝੇ, ਪਰ ਇੱਕ ਦੂਜੇ ਦੇ ਉੱਪਰ ਹਮਲਾ ਕਰ ਦਿੱਤਾ ਇਹਨਾਂ ਨੇ, ਇਹਨਾਂ ਨੂੰ ਉਹ ਹਮਲਾ ਕਰ ਦਿੱਤਾ ਇੱਕ ਦੂਜੇ ਦੇ ਉੱਪਰ। ਤਸਵੀਰਾਂ ਦੇਖੋ ਤੁਸੀਂ।
ਲਈ ਹੋਈ ਹੈ, ਦੇਖੋ ਉਹਨਾਂ ਨੇ ਜੋੜੇ ਪਾ ਕੇ ਸਾਡਾ ਇਲਾਕਾ ਮੰਗੇ ਕਰਦੀ ਆ।
ਨਹੀਂ, ਗੱਲ ਕੀ ਹੋਈ ਹੈ? ਤੁਹਾਡੇ ਏਰੀਏ 'ਚ ਆਏ ਆ?
ਹਾਂਜੀ।
ਹਾਂ, ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਵਕਤ।
ਮਮਤਾ ਮਾਰ।
ਕੀ ਗੱਲ ਹੋਈ ਹੈ ਤੁਹਾਡੀ?
ਓਏ ਮਮਤਾ ਜਨਾਨੇ। ਓਏ ਮਮਤਾ, ਓਏ ਦੇਖੋ ਕਰ ਮੇਰੇ ਇਸ ਕਰਕੇ ਮੇਰੇ ਇਲਾਕੇ ਚ ਚੋਰੀ ਮਰਦੇ ਧਾਰੀਵਾਲ ਤੋਂ, ਦੀਨਾ ਨਗਰ ਤੋਂ।
ਮਾਰਿਆ ਕਿਉਂ ਆ? ਉਹ ਮਾਰਿਆ ਕਿਉਂ ਬਾਬਾ, ਮਾਰਿਆ ਕਿਉਂ?
ਮੈਨੂੰ ਇਨਸਾਫ ਚਾਹੀਦਾ, ਮੈਨੂੰ
ਹਾਂ,
ਦੀਨਾ ਨਗਰ ਤੋਂ ਚੋਰੀ ਆਏ।
ਇਨਸਾਫ ਚਾਹੀਦਾ। ਮੇਰੇ ਵਾਲ ਪੁੱਟੇ, ਮੇਰਾ ਸਭ ਕੁਝ ਕੀਤਾ। ਇਹ ਦੋ ਚੋਰ ਦੀਨਾ ਨਗਰੀਆ ਪ੍ਰਵੀਨ, ਇਹ ਮਮਤਾ ਬੰਗਾਲੀ ਚੋਰ ਗਊਆਂ ਖਾਣ ਵਾਲੇ ਮੇਰੇ ਗੁਰਦਾਸਪੁਰ ਦੇ ਵਿੱਚ ਆ ਕੇ ਨਾ ਮੇਰੇ ਹੱਥੀਂ ਪਏ।
ਹਾਂ
ਅੱਜ ਇਹਨਾਂ ਹੱਥੀਂ ਪੈ ਗਏ ਨੇ।
ਹਾਂ, ਪੁਲਿਸ ਨੂੰ ਕੀਤਾ, ਇੱਕ ਦੂਜੇ ਨੂੰ ਧਮਕੀਆਂ ਦੇ ਰਹੇ ਆ।
ਕੋਈ ਨਹੀਂ ਕਰਿਆ ਕੀ ਤੁਸੀਂ? ਉਹ ਵੇਖੋ ਚੋਰ ਮੈਨੂੰ ਧਮਕੀ ਜਾਨੋਂ ਮਰਵਾਉਣ ਦੀ ਦੇ ਕੇ ਗਏ ਆ, ਸਾਰਿਆਂ ਨੇ ਵੇਖਿਆ।
ਹਾਂ,
ਮੇਰੇ ਨਾਲ ਰੋਜ਼ ਵੇਖੋ, ਮੇਰੇ ਲੱਤਾਂ ਬਾਹਾਂ ਤੇ ਮਾਰਿਆ ਲੱਤਾਂ।
ਮਾਰਿਆ ਤੁਹਾਨੂੰ?
ਦੱਸੋ ਬੀਬੀ, ਮਾਰਿਆ ਕਿ ਨਹੀਂ ਮਾਰਿਆ?
ਹਾਂ,
ਮਾਰਿਆ ਪੁੱਤਰ ਕਿ ਨਹੀਂ ਮਾਰਿਆ।
ਹਾਂਜੀ ਭਾਜੀ।
ਮੇਰੇ ਹੱਥੀ ਪਏ।
ਮਾਰਿਆ ਜੀ?
ਮੇਰੇ ਹੱਥੀ ਪਏ, ਇਹਨਾਂ ਨੇ ਮੇਰਾ ਖੂਨ ਮਾਰੇ, ਚੋਰ ਆ ਕੇ ਮੇਰੇ ਇਲਾਕੇ 'ਚ ਮੰਗਦੇ ਪਏ ਆ।
ਮਾਰਿਆ ਕਿਉਂ ਤੁਹਾਨੂੰ? ਹਾਂ।
ਮੈਂ ਗੁਰਦਾਸਪੁਰ ਦਾ ਮਾਲਕ, ਸ਼ੱਬੋ ਮਾਈ ਦਾ ਚੇਲਾ, ਰਾਜੀ ਮਾਈ ਦਾ ਪੋਤੀ ਚੇਲਾ।
ਹਾਂ। ਹਾਂ। ਹਾਂ।
ਇੱਥੇ ਮਾਇਆ ਮਾਈ ਮੰਗਦੀ ਰਹੀ। ਸਾਡਾ ਇਲਾਕਾ ਇਹ ਆ ਕੇ ਚੋਰੀ ਕਬਜ਼ਾ ਕਰਨਾ ਚਾਹੁੰਦੇ ਆ।
ਹਾਂ। ਮਾਰਿਆ ਕਿ- ਕਿਉਂ? ਕਿੰਨੇ ਜਣੇ ਨੂੰ ਮਾਰਿਆ ਤੁਹਾਡੇ ਬੰਦਿਆਂ ਨੂੰ?
ਪੰਜ ਛੇ ਜਾਣੇ ਖੁਸਰੇ, ਸੱਤ ਅੱਠ ਬੰਦੇ।
ਹਾਂ।
ਇਹਨਾਂ ਨੇ ਮੇਰੇ ਹੱਥੀ ਪਏ, ਮੇਰੇ ਚੋਰ।
ਕਿਉਂ ਮਾਰਿਆ ਤੁਹਾਨੂੰ ਜੀ? ਐ ਇੱਕ ਮਿੰਟ ਅ, ਬਾਬਾ, ਮਾਰਿਆ ਕਿਉਂ ਆ? ਤੁਹਾਨੂੰ ਵੀ ਮਾਰਿਆ ਬਾਬਾ?
ਹਾਂ, ਮੇਰੇ ਵੀ ਮਾਰੇ, ਮੇਰੇ ਵੀ ਵਾਲ ਪੁੱਟਿਆ।
ਹਾਂ, ਮਾਰਿਆ ਤੁਹਾਨੂੰ। ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹ ਕਰਦੀ ਪਈਆਂ ਪ੍ਰਸ਼ਾਸਨ ਕੋਲੋਂ, ਜੋ ਮੇਰੇ ਇਲਾਕੇ 'ਚ ਨਜਾਇਜ਼ ਖੁਸਰੇ ਆਂਦੇ, ਇਹਨਾਂ ਨੂੰ ਐਸਐਚਓ ਸਾਹਿਬ ਜੀ ਬੰਦ ਕੀਤਾ ਜਾਵੇ।
ਕੰਪਲੇਂਟ ਕਰੋਗੇ ਜਾ ਕੇ?
ਆ ਕੇ ਚੋਰੀ ਇਲਾਕੇ 'ਚ ਇੱਥੇ ਆ ਕੇ।
ਬਾਬਾ, ਕੰਪਲੇਂਟ ਕਰੋਗੇ ਜਾ ਕੇ?
ਮੈਂ ਹੋਰ ਗੁਰਮੀਤ ਕੋਲ ਪੇਸ਼ ਹੋਵਾਂਗੀ। ਜੋ ਜੋ ਸਾਰਿਆਂ ਨੇ ਵੇਖਿਆ ਤੇ ਸਾਹਮਣੇ ਵੇਖਿਆ, ਮੇਰੇ ਹੱਥੀ ਪਏ।
ਹਾਂ।
ਵੀਡੀਓ ਹੈ ਨਾ, ਹੱਥੀ ਪਏ।
ਹੱਥੀ ਪਏ ਆ।
ਬੜਾ ਇਹਨਾਂ ਨੇ ਜ਼ੁਲਮ ਕੀਤਾ ਮੇਰੇ ਨਾਲ, ਮੈਨੂੰ ਇਨਸਾਫ ਚਾਹੀਦਾ।
ਪਰ ਇਹ ਗੁੰਡਾਗਰਦੀ ਕਿਉਂ?
ਇਹ ਗੁੰਡਾਗਰਦੀ ਇਸ ਕਰਕੇ ਕਿ ਪ੍ਰਵੀਨ ਬਾਬਾ ਐਮਸੀ, ਉਹ ਗੁੰਡਾਗਰਦੀ ਚਲਾ ਰਿਹਾ ਗੁਰਦਾਸਪੁਰ ਤੇ। ਪ੍ਰਵੀਨ ਬਾਬੇ ਦਾ ਇੱਥੇ ਕੋਈ ਨਹੀਂ ਹੈਗਾ, ਕੱਖ ਨਹੀਂ ਹੈਗਾ ਪ੍ਰਵੀਨ ਬਾਬੇ ਦਾ ਇੱਥੇ ਦਾ, ਮਾਲਕ ਅਸੀਂ ਗੁਰਦਾਸਪੁਰ ਵਾਲੇ ਆ।
ਪਰ ਜਿੱਦਾਂ ਤੁਸੀਂ ਏਦਾਂ ਲੜਦੇ ਹੋ, ਜੇ ਕੋਈ ਨੁਕਸਾਨ ਹੋਵੇ ਜਾਨੀ ਤੇ ਕੌਣ ਜ਼ਿੰਮੇਵਾਰ ਆ?
ਕੁਝ ਵੀ ਹੋ ਜਾਵੇ, ਸਾਰੇ ਦੀਨਾ ਨਗਰ ਦੇ ਖੁਸਰੇ, ਸਾਰੇ ਦੀਨਾ ਨਗਰ ਦੇ ਖੁਸਰੇ ਜ਼ਿੰਮੇਵਾਰ। ਮੈਂ ਤੇਰੀ ਜਾਨੀ।
ਅੱਜ ਪੱਪੀ ਮਰ ਗਏ ਤੇ ਸਾਰੇ ਮਰਨ ਮੰਗਣ ਆ ਗਏ ਤੇ ਤੇਲ ਪਾ ਕੇ ਅੱਗ ਲਾ ਲੈਂਦੇ ਆਪਣੇ ਆਪ ਨੂੰ। ਅਸੀਂ ਕਿੱਥੇ ਜਾਣਾ ਹੁਣ?
ਬਹੁਤ ਮਾਰ। ਹਾਂਜੀ।
ਆ ਮੀਡੀਆ ਵਾਲੇ ਆ।